ਘਰ ਦੇ ਵਿੱਚ ਬਣਾਵਾਂਗੇ ਬਹੁਤ ਹੀ ਡਿਲੀਸ਼ੀਅਸ, ਬਹੁਤ ਹੀ ਖਾਸ ਤਿਲ ਵਾਲੀ ਬਰਫੀ। ਇਸ ਬਰਫੀ ਨੂੰ ਬਣਾਉਣ ਦੇ ਲਈ ਮੈਂ ਦੋ ਸੌ ਗ੍ਰਾਮ ਦੇ ਕਰੀਬ ਚਿੱਟੇ ਵਾਲੇ ਤਿਲ ਲਏ ਆ, ਤੁਸੀਂ ਕਾਲੇ ਵਾਲੇ ਤਿਲਾਂ ਦੀ ਵਰਤੋਂ ਵੀ ਕਰ ਸਕਦੇ ਹੋ। ਇਸ ਨੂੰ ਹੋਰ ਵੀ ਜ਼ਿਆਦਾ ਡਿਲੀਸ਼ੀਅਸ ਤੇ ਹੈਲਦੀ ਬਣਾਉਣ ਦੇ ਲਈ ਆਪਾਂ ਸੌ ਗ੍ਰਾਮ ਦੇ ਕਰੀਬ ਖੀਰੇ ਦੇ ਬੀਜ ਲਏ ਆ ਤੇ ਪੰਜਾਹ ਗ੍ਰਾਮ ਦੇ ਕਰੀਬ ਖਰਬੂਜੇ ਦੇ ਬੀਜ ਆ, ਪੰਜਾਹ ਗ੍ਰਾਮ ਹੀ ਨਾਰੀਅਲ ਦਾ ਬੁਰਾਦਾ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ weight ਹੈ ਉਹ ਚਾਰ ਸੌ ਗ੍ਰਾਮ ਦੇ ਕਰੀਬ ਬਣਦਾ ਵਾ ਤੇ ਚਾਰ ਸੌ ਗ੍ਰਾਮ ਹੀ ਇੱਥੇ ਮੈਂ ਗੁੜ ਲਿਆ ਵਾ ਤੇ ਗੁੜ ਨੂੰ ਇਸ ਤਰ੍ਹਾਂ ਬਰੀਕ ਕੱਟ ਲੈਣਾ ਵਾ। ਤੋਂ ਪਹਿਲਾਂ ਤੁਸੀਂ ਇੱਕ ਭਾਰੇ ਤਲੇ ਦੀ ਕੜਾਈ ਲੈਣੀ ਆ ਤੇ ਇਹਨੂੰ ਗਰਮ ਕਰਕੇ ਇਹਦੇ ਵਿੱਚ ਤਿਲਾਂ ਨੂੰ ਡਰਾਈ ਰੋਸਟ ਕਰਨਾ ਵਾ। ਤਿਲ ਡਰਾਈ ਰੋਸਟ ਹੋਣ ਲਈ ਜ਼ਿਆਦਾ ਟਾਈਮ ਨਹੀਂ ਲਾਉਂਦੇ ਕਿ ਬਸ ਸਲੋ ਫਲੇਮ ਦੇ ਉੱਪਰ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਤਿੰਨ ਤੋਂ ਚਾਰ ਮਿੰਟ ਦੇ ਵਿੱਚ ਇਹ ਹੋ ਜਾਂਦੇ ਆ। ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਜਾਂਦਾ ਤੇ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਆ। ਉਸ ਦੇ ਬਾਅਦ ਅਸੀਂ ਜਿਹੜੇ ਮਗਜ਼ ਲਏ ਆ, ਇਹਨਾਂ ਨੂੰ ਵੀ ਅਸੀਂ ਡਰਾਈ ਰੋਸਟ ਕਰਾਂਗੇ। ਤੇ ਬਹੁਤ ਸਾਰੇ ਲੋਕ ਨਾ ਇੱਥੇ ਮੂੰਗਫਲੀ ਦੀ ਵਰਤੋਂ ਕਰਦੇ ਆ, ਪਰ ਤੁਸੀਂ ਇਸ ਤਰੀਕੇ ਨਾਲ ਬਣਾਇਓ ਮਗਜ਼ ਦੀ ਵਰਤੋਂ ਕਰਕੇ ਤੇ ਤੁਹਾਡੀ ਜਿਹੜੀ ਇਹ ਤਿਲਾਂ ਵਾਲੀ ਬਰਫੀ ਹੈ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਬਿਲਕੁਲ ਲਾਸਟ ਤੇ ਜਦੋਂ ਤੁਹਾਨੂੰ ਲੱਗੇ ਕਿ ਅੱਧਾ ਕੁ ਮਿੰਟ ਹੋਰ ਲੱਗੇਗਾ ਮਗਜ਼ ਨੂੰ ਡਰਾਈ ਰੋਸਟ ਕਰਨ ਲਈ, ਤਾਂ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਐਡ ਕਰ ਲੈਣਾ। ਨਾਰੀਅਲ ਦੇ ਬੁਰਾਦੇ ਨੂੰ ਥੋੜ੍ਹਾ ਜਿਹਾ ਹੀ ਭੁੰਨੋਗੇ ਨਾ, ਬਹੁਤ ਵਧੀਆ ਟੇਸਟ ਦਿੰਦਾ ਹੈ। ਭੁੰਨਿਆ ਹੋਇਆ ਨਾਰੀਅਲ ਦਾ ਬੁਰਾਦਾ ਵਧੀਆ ਖੁਸ਼ਬੂ ਵੀ ਦਿੰਦਾ ਵਾ। ਤੇ ਇਹਨੂੰ ਵੀ ਆਪਾਂ ਸੇਮ ਉਸੇ ਹੀ ਥਾਲ ਦੇ ਵਿੱਚ ਕੱਢ ਲਿਆ ਤੇ ਸੇਮ ਕੜਾਹੀ ਦੇ ਵਿੱਚ ਆਪਾਂ ਗੁੜ ਨੂੰ ਮੈਲਟ ਹੋਣ ਲਈ ਰੱਖ ਦੇਣਾ। ਤੇ ਗੁੜ ਨੂੰ ਨਾ ਮੈਂ ਇੱਦਾਂ ਹੀ ਮੈਲਟ ਹੋਣ ਲਈ ਰੱਖਿਆ, ਤੁਸੀਂ ਚਾਹੋ ਤਾਂ ਦੋ ਚਾਰ ਚਮਚ ਪਾਣੀ ਦੇ ਐਡ ਕਰ ਲਿਓ। ਤੇ ਨਾਲ ਹੀ ਆਪਾਂ ਇੱਕ ਭਾਂਡੇ ਨੂੰ ਵੀ ਗਰੀਸ ਕਰ ਲੈਣਾ ਜਿਹਦੇ ਵਿੱਚ ਤੁਸੀਂ ਬਰਫੀ ਸੈੱਟ ਕਰਨੀ ਆ। ਮੈਂ ਇਹਦੇ 'ਚ ਦੇਸੀ ਘਿਓ ਲਗਾਇਆ ਵਾ। ਤੇ ਇੱਧਰ ਤਿਲ ਤੇ ਮਗਜ਼ ਠੰਡੇ ਹੋ ਗਏ ਆ ਤਾਂ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਬਿਲਕੁਲ ਬਰੀਕ ਨਹੀਂ ਪੀਸਿਆ ਮੈਂ, ਹਲਕਾ ਜਿਹਾ ਦਰਦਰਾ ਹੀ ਰੱਖਿਆ ਵਾ। ਤੇ ਗੁੜ ਜਿਹੜਾ ਹੈ ਨਾ, ਇਹ ਮੈਲਟ ਹੋਣਾ ਸਟਾਰਟ ਹੋ ਗਿਆ। ਇੱਥੇ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ। ਚਾਹੋ ਤਾਂ ਤੁਸੀਂ ਦੋ ਚਾਰ ਚਮਚ ਪਾਣੀ ਦੇ ਐਡ ਕਰ ਦਿਓ, ਪਰ ਪਾਣੀ ਐਡ ਕਰਨ ਦੀ ਜ਼ਰੂਰਤ ਨਹੀਂ ਹੈ। ਗੁੜ ਬਹੁਤ ਜਲਦੀ ਮੈਲਟ ਹੋਣਾ ਸ਼ੁਰੂ ਹੋ ਜਾਂਦਾ ਵਾ। ਤੇ ਗੁੜ ਨੂੰ ਨਾ ਅਸੀਂ ਸਿਰਫ ਪਕਾਉਣਾ ਨਹੀਂ ਗਾ, ਮੈਲਟ ਕਰਨਾ ਵਾ ਬਸ। ਜਿਵੇਂ ਹੀ ਇਹ ਮੈਲਟ ਹੋ ਗਿਆ, ਇੱਥੇ ਤੁਸੀਂ ਇਹਦੇ ਵਿੱਚ ਆਪਣੇ ਮਨਪਸੰਦ ਫਲੇਵਰ ਜਿਹੜੇ ਆ ਉਹ ਪਾ ਸਕਦੇ ਹੋ, ਜਿਵੇਂ ਇਲਾਇਚੀ ਪਾਊਡਰ ਪਾਉਣਾ ਚਾਹੋ ਉਹ ਵੀ ਐਡ ਕਰ ਸਕਦੇ ਹੋ। ਤੇ ਨਾਲ ਹੀ ਇੱਥੇ ਫਿਰ ਆਪਾਂ ਜਦੋਂ ਇਹ ਗੁੜ ਮੈਲਟ ਹੋ ਗਿਆ ਤਾਂ ਆਪਾਂ ਇਹਦੇ 'ਚ ਦੋ ਚਮਚ ਦੇ ਕਰੀਬ ਦੇਸੀ ਘਿਓ ਪਾ ਦਿਆਂਗੇ। ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਵੀ ਆਏਗਾ ਤੇ ਬਰਫੀ ਤੁਹਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਤੇ ਇਹਦੇ 'ਚ ਝੱਗ ਆਉਣੀ ਸ਼ੁਰੂ ਹੋ ਗਈ ਹੈ ਤੇ ਇਸ ਟਾਈਮ ਤੇ ਗੁੜ ਜਿਹੜਾ ਸਾਡਾ ਬਿਲਕੁਲ ਰੈਡੀ ਆ। ਕੁਛ ਵੀ ਚੈੱਕ ਨਹੀਂ ਕਰਨਾ, ਬਸ ਪੂਰਾ ਇਹ ਚੰਗੀ ਤਰ੍ਹਾਂ ਮੈਲਟ ਹੋ ਜਾਣਾ ਚਾਹੀਦਾ। ਤਾਂ ਇਸ ਸਟੇਜ ਤੇ ਅਸੀਂ ਜਿਹੜਾ ਤਿਲਾਂ ਵਾਲਾ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ ਨਾ, ਇਹਦੇ ਵਿੱਚ ਐਡ ਕਰ ਦਿਆਂਗੇ। ਜੇ ਤੁਸੀਂ ਸਿਰਫ ਅੰਦਾਜ਼ੇ ਦੇ ਨਾਲ ਮੈਜ਼ਰਮੈਂਟ ਲੈ ਕੇ ਪਾਊਡਰ ਬਣਾਇਆ ਵਾ ਨਾ, ਸਾਰੀਆਂ ਚੀਜ਼ਾਂ ਕਿਸੇ ਭਾਂਡੇ ਦੇ ਨਾਲ ਮਿਣ ਕੇ ਲਈਆਂ ਵਾ, ਤਾਂ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਇਹ ਮਿਸ਼ਰਣ ਐਡ ਕਰਿਓ। ਗੁੜ ਦੀ ਕੁਆਂਟਿਟੀ ਕਈ ਵਾਰੀ ਉੱਪਰ ਨੀਚੇ ਹੋ ਜਾਂਦੀ ਆ, ਜਿਹੜੀ ਅਸੀਂ ਅੰਦਾਜ਼ੇ ਦੇ ਨਾਲ ਚੀਜ਼ ਐਡ ਕਰਦੇ ਹਾਂ। ਜੇ ਤੁਸੀਂ ਸਾਰੀਆਂ ਚੀਜ਼ਾਂ ਦਾ weight measure ਕਰਕੇ ਲਿਆ ਵਾ ਤਾਂ ਫਿਰ ਤੁਸੀਂ ਇੱਕਦਮ ਸਾਰਾ ਪਾਊਡਰ ਜਿਹੜਾ ਇਹਦੇ ਵਿੱਚ ਐਡ ਕਰ ਸਕਦੇ ਹੋ। ਫਿਰ ਇਹਨੂੰ ਮਿਕਸ ਕਰਦੇ ਰਹਿਣਾ ਤੇ ਗੈਸ ਦੀ ਫਲੇਮ ਇੱਥੇ ਤੁਸੀਂ ਲੋ ਦੇ ਉੱਪਰ ਰੱਖਣੀ ਆ। ਗੁੜ ਦੀ ਕੁਆਂਟੀਟੀ ਥੋੜ੍ਹੀ ਵੱਧ ਰੱਖਣ ਦੇ ਨਾਲ ਤੁਹਾਡੀ ਬਰਫੀ ਬਹੁਤ ਵਧੀਆ ਸੈੱਟ ਹੋਏਗੀ। ਜੇ ਸਾਰੀਆਂ ਚੀਜ਼ਾਂ ਚਾਰ ਸੌ ਗ੍ਰਾਮ ਆ ਤਾਂ ਵੀਹ ਕੁ ਗ੍ਰਾਮ ਉੱਪਰ ਤੁਸੀਂ ਗੁੜ ਦੀ ਵਰਤੋਂ ਕਰ ਸਕਦੇ ਹੋ। ਤੇ ਲਓ ਜੀ, ਇਹ ਬਿਲਕੁਲ ਸੈੱਟ ਹੋ ਗਿਆ। ਦੇਖੋ, ਇਹਨੂੰ ਸਿਰਫ ਮਿਕਸ ਕਰਨ ਦਾ ਟਾਈਮ ਹੀ ਲੱਗਦਾ ਵਾ ਤੇ ਨਾਲ ਦੀ ਨਾਲ ਹੀ ਇਹ ਸੈੱਟ ਹੋ ਜਾਂਦਾ। ਇੱਥੇ ਮੈਂ ਗੈਸ ਨੂੰ ਬੰਦ ਨਹੀਂ ਕੀਤਾ ਹੋਇਆ, ਗੈਸ ਜਿਹੜਾ ਹੈ ਉਹ ਸਿਮ ਤੇ ਆ, ਕਿਉਂਕਿ ਜਿਵੇਂ ਗੈਸ ਬੰਦ ਹੋ ਗਿਆ ਗੁੜ ਨੇ ਸੈੱਟ ਹੋਣਾ ਸਟਾਰਟ ਹੋ ਜਾਣਾ। ਬਸ ਇਹਨੂੰ ਮਿਕਸ ਕਰਦੇ ਜਾਣਾ ਤੇ ਇਸ ਤਰ੍ਹਾਂ ਜਦੋਂ ਇਹ ਕੜਾਈ ਨੂੰ ਛੱਡਣ ਲੱਗ ਗਿਆ, ਸਮਝ ਲਓ ਇਹ ਸੈੱਟ ਹੋਣ ਲਈ ਰੈਡੀ ਆ। ਤਾਂ ਗੈਸ ਦੀ ਫਲੇਮ ਨੂੰ ਬੰਦ ਕਰਕੇ ਆਪਾਂ ਇਹਨੂੰ ਫਟਾਫਟ ਥਾਲ ਦੇ ਵਿੱਚ ਟ੍ਰਾਂਸਫਰ ਕਰ ਲੈਣਾ ਤੇ ਨਾਲ ਦੀ ਨਾਲ ਹੀ ਤੁਸੀਂ ਇਹਨੂੰ ਫੈਲਾ ਦੇਣਾ ਵਾ, ਕਿਉਂਕਿ ਜਿਵੇਂ ਹੀ ਇਹ ਫੈਲ ਜਾਂਦਾ ਵਾ ਤੇ ਨਾਲ ਦੀ ਨਾਲ ਠੰਡਾ ਹੋ ਕੇ ਸੈੱਟ ਹੋ ਜਾਂਦਾ। ਤੇ ਇਹ ਕੰਮ ਤੁਸੀਂ ਫਟਾਫਟ ਕਰਨਾ ਵਾ। ਜਿੰਨੀ ਪਤਲੀ ਮੋਟੀ ਤੁਸੀਂ ਬਰਫੀ ਰੱਖਣੀ ਚਾਹੁੰਦੇ ਹੋ ਉਨੀ ਰੱਖ ਸਕਦੇ ਹੋ। ਤੇ ਮੈਂ ਜ਼ਿਆਦਾ ਮੋਟੀ ਨਹੀਂ ਬਣਾ ਰਹੀ, ਨੋਰਮਲ ਬਰਫੀ ਦੀ ਤਰ੍ਹਾਂ ਹੀ ਇਹਨੂੰ ਬਣਾ ਰਹੀ ਹਾਂ। ਤੇ ਪਹਿਲਾਂ ਇਹਨੂੰ ਹੱਥ ਦੇ ਨਾਲ ਪ੍ਰੈਸ ਕਰਕੇ ਚੰਗੀ ਤਰ੍ਹਾਂ ਸੈੱਟ ਕਰ ਲਿਆ, ਫਿਰ ਉੱਪਰੋਂ ਚਮਚ ਦੇ ਨਾਲ ਇਕੁਅਲ ਕਰ ਦਿੱਤਾ ਤੇ ਨਾਲ ਹੀ ਇਹਦੇ ਵਿੱਚ ਕੱਟ ਲਗਾ ਦੇਣੇ ਆ। ਇੱਥੇ ਤੁਸੀਂ ਸਾਰੇ ਕੰਮ ਹਲਕੇ ਕੋਸੇ ਦੇ ਵਿੱਚ ਹੀ ਕਰ ਲੈਣੇ ਆ, ਕਿਉਂਕਿ ਸੁੱਕਣ ਦੇ ਬਾਅਦ ਜਾਂ ਕਹਿ ਲਓ ਡਰਾਈ ਹੋਣ ਦੇ ਬਾਅਦ ਇਹਦੇ ਵਿੱਚ ਕੱਟ ਲਗਾਉਂਗੇ ਤਾਂ ਤੁਹਾਡੇ ਪੀਸ ਜਿਹੜੇ ਆ ਉਹ ਬਰਾਬਰ ਨਹੀਂ ਨਿਕਲਦੇ, ਫਿਰ ਉਹ ਵੱਡੇ ਛੋਟੇ ਹੋ ਜਾਣਗੇ, ਕਈ ਵਾਰੀ ਟੁੱਟ ਵੀ ਜਾਂਦੇ ਆ। ਤੇ ਇਹਨੂੰ ਸੈੱਟ ਹੋਣ ਲਈ ਕੋਈ ਟਾਈਮ ਨਹੀਂ ਲੱਗਦਾ ਗਾ, ਬਿਲਕੁਲ ਪੰਜ ਤੋਂ ਸੱਤ ਮਿੰਟ ਦੇ ਵਿੱਚ ਹੀ ਇਹ ਬਰਫੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਲਓ ਜੀ, ਬਹੁਤ ਹੀ ਨਰਮ, ਮੁਲਾਇਮ, ਸੌਫਟ ਤੇ ਮੂੰਹ ਦੇ ਵਿੱਚ ਜਾਂਦਿਆਂ ਹੀ ਘੁਲ ਜਾਣ ਵਾਲੀ ਬਰਫੀ ਜਿਹੜੀ ਆ ਉਹ ਬਣ ਗਈ ਆ। ਅਗਰ ਆਪਾਂ ਦੇਖੀਏ ਥੋੜ੍ਹੇ ਟਾਈਮ ਬਾਅਦ, ਆ ਦੇਖੋ ਜੀ, ਮੈਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਵਾ, ਟਰੇ ਦੇ ਵਿੱਚ, ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਤੋੜ ਕੇ। ਹੁਣ ਵੀ ਇਹ ਉਨੀ ਹੀ ਨਰਮ ਤੇ ਮੁਲਾਇਮ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਇੱਕ ਮਹੀਨਾ ਰੱਖੋਗੇ ਤਾਂ ਵੀ ਇਹ ਇਸੇ ਤਰ੍ਹਾਂ ਹੀ ਬਣੀ ਰਹੇਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜਦੋਂ ਆਪਾਂ ਇਹਦੇ ਵਿੱਚ ਮਗਜ ਐਡ ਕਰਕੇ ਬਣਾਉਂਦੇ ਹਾਂ। ਤੇ ਨਾਰੀਅਲ ਦੇ ਬੁਰਾਦੇ ਦਾ ਫਲੇਵਰ ਤਾਂ ਬਹੁਤ ਹੀ ਵਧੀਆ। ਤੇ ਸਾਰੀ ਮੈਜ਼ਰਮੈਂਟ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਿਆਂਗੀ, ਤੁਸੀਂ ਉੱਥੋਂ ਵੀ ਚੈੱਕ ਕਰ ਸਕਦੇ ਹੋ। ਤੇ ਇਸ ਬਰਫੀ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਆ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ, ਆਪਣਾ ਫੀਡਬੈਕ ਜ਼ਰੂਰ ਸ਼ੇਅਰ ਕਰਿਓ।